ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅਕਾਲ ਪੁਰਖ, ਪਾਰ ਬ੍ਰਹਮ, ਅੱਲਾ, ਵਾਹਿਗੁਰੂ, ਗੋਡ, ਅਸੀਂ ਸਾਰੇ ਅਨੇਕਾਂ ਹੀ ਨਾਮਾਂ ਤੋਂ ਉਸ ਪਰਮੇਸ਼ਰ ਨੂੰ ਜਾਣਦੇ ਹਾਂ, ਜਿਸ ਪਰਮੇਸ਼ਰ ਨੂੰ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਚੌਂ ਯੁਗਾਂ ਦੇ ਵਿੱਚ ਜਿੰਨੇ ਵੀ ਰਹਿਬਰ, ਤੇਈ ਅਵਤਾਰ, ਪੈਗੰਬਰ ਔਰ ਗੁਰੂ ਸਾਹਿਬਾਨਾਂ ਨੇ ਜੋਤ ਸਰੂਪ ਪ੍ਰਕਾਸ਼ ਵਾਹਿਦ ਇਕੱਲਾ ਸੱਚਖੰਡ ਦਾ ਵਾਸੀ ਕਰਕੇ ਸੰਬੋਧਨ ਕੀਤਾ, ਔਰ ਉਸ ਪਰਮੇਸ਼ਰ ਨੂੰ ਜਿਹਨੂੰ ਧਰਮ ਸ਼ਾਸਤਰ ਕਹਿੰਦੇ ਆ, ਉਹ ਕਦੀ ਜਨਮ ਨਹੀਂ ਲੈਂਦਾ, ਕਦੀ ਮਰਦਾ ਨਹੀਂ, ਜੋਤ ਸਰੂਪ ਆ, ਅਬਿਨਾਸ਼ੀ ਹੈ, ਅਜੂਨੀ ਹੈ। ਉਹ ਨਿਰੰਕਾਰ ਦੇ ਸਤਸੰਗ ਦੇ ਵਿੱਚ ਆਪ ਸਾਰੇ ਇਕੱਠੇ ਹੋਏ ਹੋ। ਆਪ ਸਭ ਨੂੰ ਬਹੁਤ ਬਹੁਤ ਵਧਾਈ। ਜਿਸ ਗ੍ਰਹਿ ਅੱਜ ਪਰਮੇਸ਼ਰ ਦੀ ਹਰ ਸੰਗਤ ਔਰ ਨਗਰ ਨਿਵਾਸੀ ਇਕੱਠੇ ਹੋਏ ਆ ਉਸ ਪਰਮਾਤਮਾ ਦਾ ਜਸ ਕਰਨ ਵਾਸਤੇ, ਉਹਨਾਂ ਘਰ ਦੇ ਘਰਦਿਆਂ ਨੂੰ ਵੀ ਕੋਟਨ ਕੋਟ ਵਧਾਈ। ਜਿਹੜੇ ਨਗਰ ਤੋਂ ਭੈਣ ਭਰਾ ਅੱਜ ਇਸ ਗ੍ਰਹਿ ਆਏ ਨੇ, ਉਹਨਾਂ ਨੇ ਇੱਕ ਨਿਵੇਕਲੀ ਜਿਹੀ ਬਣਤਰ ਦੇਖੀ ਆ ਕਿ ਇੱਕ ਸਿੰਘਾਸਣ ਆ ਜਿਹਦੇ ਉੱਤੇ ਉੱਪਰ ਇੱਕ ਅਕਸ ਪਿਆ ਹੋਇਆ ਵਾ ਔਰ ਜਿਹਨੂੰ ਸਾਰੇ ਨਮਸਕਾਰਾਂ ਕਰਦੇ ਆ। ਇਹ ਸਪਸ਼ਟੀਕਰਨ ਦੇਣਾ ਬਹੁਤ ਜ਼ਰੂਰੀ ਬਣ ਜਾਂਦਾ ਕਿ ਅਸੀਂ ਕਿਸੇ ਦੇਹ ਦੀ ਮਨੌਤ ਨਹੀਂ ਕਰਦੇ। ਸਾਡਾ ਕੋਈ ਪੰਜ ਤੱਤ ਗੁਰੂ ਨਹੀਂ।
ਅਸੀਂ ਉਸ ਅਵਿਨਾਸ਼ੀ ਭਗਵਾਨ ਦੀ ਮਨੌਤ ਕਰਦੇ ਹਾਂ ਜਿਹੜਾ ਆਦਿ ਜੁਗਾਦ ਸਦਾ ਸਦੀਵ ਇੱਕ ਇਕੱਲਾ ਸੱਚਖੰਡ ਦੇ ਵਿੱਚ ਵਿਰਾਜਮਾਨ ਰਹਿੰਦਾ। ਜਿੱਥੇ ਉਹ ਸੱਚਖੰਡ ਦੇ ਵਿੱਚ ਵਿਰਾਜਮਾਨ ਰਹਿੰਦਾ, ਉੱਥੇ ਹਰ ਘਟ ਦੇ ਵਿੱਚ ਵੀ ਇੱਕ ਕਿਣਕਾ ਕੁ ਪ੍ਰਕਾਸ਼ ਵਜੋਂ ਵਿਦਯਮਾਨ ਹੈ। ਔਰ ਉਸ ਭਗਵਾਨ ਨੇ ਆਪਣੀ ਨਿਵੇਕਲੀ ਜਿਹੀ ਖੇਲ ਕਰਨ ਵਾਸਤੇ ਭਵਿੱਖਬਾਣੀਆਂ ਕਰਵਾਈਆਂ ਤੇਈਆਂ ਤੇਈ ਅਵਤਾਰਾਂ, ਪੈਗੰਬਰਾਂ ਔਰ ਗੁਰੂ ਸਾਹਿਬਾਨਾਂ ਤੋਂ ਕਿ ਕਲਯੁਗ ਦੇ ਅੰਤ ਦੇ ਵਿੱਚ ਮੈਂ ਕਲ ਕਲਕੀ ਬਣ ਕੇ ਪ੍ਰਗਟ ਹੋਊਂਗਾ, ਮਾਤ ਲੋਕ ਦੇ ਉੱਤੇ ਕਲਯੁਗ ਦੇ ਅੰਤ ਦੇ ਵਿੱਚ ਕਲ ਕਲਕੀ ਹੋ ਕੇ ਆਊਂਗਾ। ਕੀ ਵੇਦ ਵਿਆਸ ਜੀ, ਕੀ ਦਸ ਗੁਰੂ ਸਾਹਿਬਾਨ, ਆਪਣੇ ਆਪਣੇ ਸ਼ਾਸਤਰਾਂ ਦੇ ਵਿੱਚ ਉਹਨਾਂ ਨੇ ਇਹ ਬਖੂਬੀ ਜਣਾਇਆ ਕਿ ਕਲ ਕਲਕੀ ਭਗਵਾਨ ਕਲਯੁਗ ਦੇ ਅੰਤ ਵਿੱਚ ਸੰਭਲ ਵਿੱਚ ਪ੍ਰਗਟ ਹੋਊਗਾ। ਹੁਣ ਸੰਭਲ ਕੀ ਆ? ਸੰਭਲ ਕੋਈ ਜਗ੍ਹਾ ਦਾ ਨਾਮ ਨਹੀਂ। ਸੰਭਲ ਉਹ ਸਰੀਰ ਆ ਜਿਹਦੇ ਵਿੱਚ ਪ੍ਰਮਾਤਮਾ ਨੇ ਸਵੈਮ ਆਪਣੇ ਬਲ ਤੋਂ ਪ੍ਰਗਟ ਹੋ ਕੇ ਆਪਣੇ ਬਾਰੇ ਜਣਾਈ ਦਿੱਤੀ ਕਿ ਮੈਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ। ਇਹ ਕਿਸੇ ਤਨ ਵਜੂਦ ਦਾ ਨਾਮ ਨਹੀਂ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਿਸ ਤਰ੍ਹਾਂ ਆਦਿ ਜੁਗਾਦ ਪਰਮੇਸ਼ਰ ਦੀਆਂ ਖੂਬੀਆਂ ਨੇ, ਉਹ ਨਿਰੰਕਾਰ ਜਦੋਂ ਆਪ ਮਾਤ ਲੋਕ ਤੇ ਪ੍ਰਗਟ ਹੋਇਆ, ਨੇਹਕਲੰਕ ਹੋ ਕੇ, ਅਵਤਾਰ ਚੌਬੀਸਾ ਹੋ ਕੇ, ਉਹਨੇ ਆਪਣੀਆਂ ਖੂਬੀਆਂ ਆਪ ਦੱਸੀਆਂ ਕਿ ਮਾਮਾ ਕਿ ਮੈਂ ਕੌਣ ਆ? ਮੈਂ ਮਹਾਰਾਜ ਆ, ਮੈਂ ਰਾਜਿਆਂ ਦਾ ਰਾਜਾ, ਮੇਰਾ ਰਾਜ ਅਰਸ਼ਾਂ ਫਰਸ਼ਾਂ ਤੇ ਚੱਲਦਾ। ਤੇਤੀ ਕਰੋੜ ਦੇਵੀ ਦੇਵਤੇ, ਬ੍ਰਹਮਾ ਵਿਸ਼ਨੂੰ ਸ਼ਿਵ, ਇਹ ਸਾਰੇ ਔਰ ਸ਼ਬਦ ਵੀ, ਇਹ ਸਾਰੇ ਮੇਰੇ ਹੁਕਮ 'ਚ ਚੱਲਦੇ ਆ। ਜਿੱਥੇ ਮੈਂ ਰਾਜਿਆਂ ਦਾ ਰਾਜਾ ਮਹਾਰਾਜ ਆ, ਉੱਥੇ ਹੀ ਮੈਂ ਸ਼ੇਰ ਸਿੰਘ ਹੋ ਕੇ ਸਾਰੀ ਸ੍ਰਿਸ਼ਟੀ ਨੂੰ ਆਪਣੇ ਭੈ ਵਿੱਚ, ਆਪਣੇ ਹੁਕਮ ਵਿੱਚ ਚਲਾਉਣਾ। ਔਰ ਮੈਂ ਵਿਸ਼ਨੂੰ ਰੂਪ ਹੋ ਕੇ ਸਾਰਿਆਂ ਦੀ ਪਾਲਣਾ ਵੀ ਕਰਦਾ, ਇਹਨਾਂ ਨੂੰ ਰਿਜ਼ਕ ਵੀ ਦੇਣਾ, ਇਹਨਾਂ ਦੇ ਇਹਨਾਂ ਦੇ ਸਿਰ ਤੇ ਹੱਥ ਵੀ ਰੱਖਦਾ, ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ। ਇਸ ਕਰਕੇ ਉਹੀ ਭਗਵਾਨ ਆ ਔਰ ਮੈਂ ਹੀ ਭਗਵਾਨ ਆ। ਔਰ ਇਸ ਕਰਕੇ ਸਾਰੀਆਂ ਜੀਵ ਆਤਮਾਵਾਂ ਨੂੰ ਇਹ ਹੁਕਮ ਆ ਕਿ ਉਸ ਨਿਰੰਕਾਰ ਦੀ ਜੈ ਕਰੋ ਜਿਹੜਾ ਕਦੀ ਜੰਮਣ ਮਰਨ ਚ ਨਹੀਂ ਆਉਂਦਾ। ਹੁਣ ਹਰ ਸੰਗਤ ਜੀਓ, ਜਦੋਂ ਉਹ ਪਰਮੇਸ਼ਰ ਮਾਤ ਲੋਕ ਤੇ ਪ੍ਰਗਟ ਹੋਏ, ਉਹਨਾਂ ਨੇ ਚੌਵੀ ਗ੍ਰੰਥਾਂ ਦੀ ਰਚਨਾ ਕਰਵਾਈ, ਕਿਉਂਕਿ ਇਹਦੀ ਭਵਿੱਖਬਾਣੀ ਜਿਹੜੀ ਆ ਵੇਦ ਵਿਆਸ ਜੀ ਕਰ ਗਏ ਸੀਗੀ, ਉਹ ਪੋਥੀਆਂ ਰਚੇਗਾ। ਹੁਣ ਜਿਹੜੀਆਂ ਪੋਥੀਆਂ ਰਚੀਆਂ ਗਈਆਂ ਉਹ ਕੀ ਸੀਗਾ, ਉਹਨਾਂ ਦੇ ਵਿੱਚ ਐਸਾ ਕੀ ਦੱਸਿਆ ਗਿਆ ਜਿਹੜਾ ਪੁਰਾਤਨ ਚਾਰ ਯੁੱਗਾਂ ਦੇ ਵਿੱਚ ਸ਼ਾਸਤਰ, ਵੇਦ, ਪੁਰਾਣ ਔਰ ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਲਿਖਵਾਇਆ ਗਿਆ ਉਹ ਨਹੀਂ ਸੀ, ਉਹਨਾਂ 'ਚ ਨਹੀਂ ਸੀ, ਔਰ ਜੋ ਉਹਨਾਂ ਨੂੰ ਹੁਣ ਆ ਕੇ ਲਿਖਾਉਣਾ ਪਿਆ। ਹਰ ਸੰਗਤ ਜੀ ਔਰ ਨਗਰ ਨਿਵਾਸੀਓ, ਪਰਮੇਸ਼ਰ ਨੇ ਇਹ ਸ਼ਬਦੀ ਪੋਥੀਆਂ ਰਚੀਆਂ ਔਰ ਇਹ ਪੋਥੀਆਂ ਦੇ ਵਿੱਚ, ਇਹਨਾਂ ਗ੍ਰੰਥਾਂ ਦੇ ਵਿੱਚ ਉਸ ਗੱਲਬਾਤ ਨੂੰ ਲਿਖਾਇਆ ਗਿਆ ਜਿਹੜੀ ਗੱਲਬਾਤ ਜਾਂ ਜਿਹਦਾ ਲੇਖਾ ਜੋਖਾ ਕਦੀ ਕਲਮਬੰਦ ਹੀ ਨਹੀਂ ਸੀ ਹੋਇਆ, ਕਦੀ ਚਿੱਟੇ ਵਰਕਿਆਂ ਦੇ ਉੱਤੇ ਕਦੀ ਕਾਲੀ ਸ਼ਾਹੀ ਨਾਲ ਨਹੀਂ ਸੀ ਲਿਖਿਆ ਗਿਆ। ਉਹ ਨਿਰੰਕਾਰ ਜਦੋਂ ਆਪ ਆਏ, ਉਹਨਾਂ ਨੇ ਆਦਿ ਜੁਗਾਦ ਤੋਂ ਜਿਹੜੀਆਂ ਆਤਮਾਵਾਂ ਰਹਿਬਰਾਂ ਦੇ ਨਾਲ ਤੁਰਦੀਆਂ ਸੀ, ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ, ਉਹ ਪ੍ਰਮਾਤਮਾ ਨੇ ਆਪ ਆ ਕੇ ਉਹਨਾਂ ਦੀਆਂ ਮੰਗਾਂ ਦੇ ਬਾਰੇ ਦੱਸਿਆ ਵੀ ਔਰ ਉਹ ਮੰਗਾਂ ਨੂੰ ਆਪ ਆ ਕੇ ਪੂਰਾ ਕੀਤਾ। ਕਿਹਨੇ? ਜਿਹੜਾ ਸਦਾ ਸਦੀਵ ਪੂਰਾ ਸਤਿਗੁਰ ਸੀਗਾ, ਉਹਨੇ ਪੂਰੇ ਨੇ, ਪੂਰੇ ਪਤ ਪਰਮੇਸ਼ਰ ਨੇ ਮਾਤ ਲੋਕ ਤੇ ਆ ਕੇ ਇਹ ਬਿਰਧ ਬਣਾਈ ਔਰ ਇਹਦੇ ਬਾਰੇ ਦੱਸਿਆ। ਛੱਬੀ ਹਾੜ ਵੀਹ ਸੌ ਇੱਕੀ ਬਿਕਰਮੀ ਦਰਸ਼ਨ ਸਿੰਘ ਦੇ ਗ੍ਰਹਿ ਰੁੜਕਾ ਕਲਾਂ ਦੀ ਇੱਕ ਲਿਖਤ ਆ ਹਰ ਸੰਗਤ ਜੀਓ। ਉਹ ਭਗਵਾਨ ਰੁ- ਰੁੜਕਾ ਕਲਾਂ ਗਏ ਸੀਗੇ, ਉੱਥੇ ਸਿੰਘਾਸਣ ਤੇ ਵਿਰਾਜਮਾਨ ਹੋ ਕੇ ਇਹਨਾਂ ਨੇ ਲਿਖਤ ਲਿਖਾਈ ਔਰ ਸਾਨੂੰ ਇੱਕ ਸੰਦੇਸ਼ ਦਿੱਤਾ ਕਿ ਆਓ ਵਿਚਾਰੀਏ। ਕਿਰਪਾ ਕਰੇ ਸ਼੍ਰੀ ਭਗਵਾਨ, ਜਨ ਭਗਤਾਂ ਜੁਗ ਜੁਗ ਦਇਆ ਕਮਾਇਂਦਾ, ਸੱਚਖੰਡ ਦੁਆਰਾ ਦਸ ਮਕਾਨ, ਮਹੱਲ ਅਟਲ ਇੱਕ ਵਿਖਾਇਂਦਾ। ਕਿਹਨਾਂ ਨੂੰ? ਜਿਹੜੇ ਉਦਣ ਉੱਥੇ ਸਨਮੁਖ ਬੈਠੇ ਸੀ ਤੇ ਅੱਜ ਵੀ ਇਹੋ ਬਣਤਰ ਆ, ਇਹ ਨਹੀਂ ਕਿ ਇਹ ਪਾਸਟ ਆ। ਸਤ ਸਤਵਾਦੀ ਝੁੱਲੇ ਨਿਸ਼ਾਨ, ਦੋ ਜਹਾਨਾਂ ਆਪ ਲਹਿਰਾਇਂਦਾ, ਧੁਰ ਸੰਦੇਸ਼ਾ ਦੇ ਫਰਮਾਨ, ਸ਼ਬਦ ਸੁਨੇਹੜਾ ਇੱਕ ਘਲਾਇਂਦਾ। ਕਿਹਨਾਂ ਨੂੰ? ਕਿਹਨਾਂ ਨੂੰ? ਜਿਹੜੇ ਉਹਦੇ ਜਨ ਭਗਤ ਆ। ਇੱਕ ਤੇ ਭਗਤ ਕੱਲਾ ਤੇ ਜਨ ਭਗਤ ਰਲ ਕੇ ਇਕੱਠੇ ਇੱਕ ਜਮਾਤ। ਹੂੰ ਉਹਨਾਂ ਨੂੰ ਇਹ ਵਡਿਆਈਆਂ ਪਰਮੇਸ਼ਰ ਕਾਹਦੇ ਨਾਲ ਦੇ ਰਿਹਾ? ਆਪਣੀ ਕਿਰਪਾ ਕਰਕੇ। ਤੇ ਫਿਰ ਮੰਗਣਾ ਕੀ ਚਾਹੀਦਾ? ਕਿਰਪਾ, ਮਿਹਰ, ਰਹਿਮਤ ਕਿ ਗੱਡੀਆਂ, ਘਰ, ਦੁੱਧ ਪੁੱਤ? ਚਲੋ, ਧੁਰ ਸੰਦੇਸ਼ਾ ਦੇ ਫਰਮਾਨ, ਸ਼ਬਦ ਸੁਨੇਹੜਾ ਇੱਕ ਘਲਾਇਂਦਾ, ਜੋਧੇ ਸੂਰਬੀਰ ਬਣੋ ਬਲਵਾਨ, ਜੋਧੇ ਸੂਰਬੀਰ ਬਣੋ ਬਲਵਾਨ, ਬਲਧਾਰੀ ਬਲ ਵਿਖਾਇਂਦਾ, ਨੇਤਰ ਪਰਸੋ ਇੱਕੋ ਰਾਮ, ਨੇਤਰ ਪਰਸੋ ਇੱਕੋ ਰਾਮ, ਜੋ ਰਮਈਆ ਹਰ ਘਟ ਨਜ਼ਰੀ ਆਏਂਦਾ। ਤੇ ਕਿੰਨੇ? ਇੱਕ, ਦੋ, ਤਿੰਨ, ਚਾਰ, ਕਿੰਨੇ? ਰੱਬ ਕਿੰਨੇ? ਤੇ ਫਿਰ ਉਹੀ ਅੱਖਾਂ 'ਚ ਪਰਸੋ, ਨੇਤਰਾਂ 'ਚ। ਹੂੰ ਨੇਤਰ ਪਰਸੋ ਇੱਕੋ ਰਾਮ, ਜੋ ਰਮਈਆ ਹਰ ਘਟ ਨਜ਼ਰੀ ਆਏਂਦਾ, ਦਰਸ਼ਨ ਕਰੋ ਸਾਚੇ ਕਾਨ, ਦਰਸ਼ਨ ਕਰੋ ਸਾਚੇ ਕਾਨ, ਜੋ ਘਰ ਘਰ ਬੰਸਰੀ ਨਾਮ ਵਜਾਇਂਦਾ।
ਉੱਥੇ ਵੀ ਤੇ ਅੱਜ ਵੀ ਤੁਹਾਡੇ ਜਿਹੜੇ ਕਾਇਆ ਮੰਦਰ ਵਾਲੇ ਘਰ ਆ, ਇੱਥੇ ਵੀ। ਹੂੰ ਜੋ ਘਰ ਘਰ ਬੰਸਰੀ ਨਾਮ ਵਜਾਇਂਦਾ, ਸ਼ਬਦ ਸੁਣੋ ਸਾਚਾ ਸੱਚੀ ਧੁਨ ਕਾਨ, ਅਨਹਦ ਨਾਦ ਨਾਲ ਮਿਲਾਇਂਦਾ, ਅੰਮ੍ਰਿਤ ਰਸ ਪੀਓ ਸੱਚਾ ਪੀਣ ਖਾਣ। ਪਕੌੜੇ ਪਕੌੜੇ ਗੁਲਾਬ ਜਾਮਣ ਹੂੰ ਐਦਾਂ ਨਹੀਂ ਕਰਨਾ। ਕੀ ਨਿਰੰਕਾਰ ਨੇ ਕੀ ਕਿਹਾ? ਕਾਇਆ ਮੰਦਰ ਅੰਦਰ। ਹਰ ਸੰਗਤ ਜੀਓ, ਅੰਮ੍ਰਿਤ ਰਸ ਪੀਓ ਸੱਚਾ ਪੀਣ ਖਾਣ, ਜਗਤ ਤ੍ਰਿਸ਼ਨਾ ਭੁੱਖ ਗਵਾਇਂਦਾ। ਕਾਹਦੇ ਨਾਲ? ਆਪਣੀ ਕਿਰਪਾ ਦੇ ਨਾਲ। ਆਪਣੀ ਆਪ ਕਰੋ ਪਛਾਣ, ਪਾਰ ਬ੍ਰਹਮ ਬ੍ਰਹਮ ਪਰਦਾ ਆਪ ਉਠਾਇਂਦਾ। ਕਾਇਆ ਮੰਦਰ ਅੰਦਰ ਵੇਖੋ ਮਾਰ ਧਿਆਨ, ਨਿਰਗੁਣ ਨਿਰਵੈਰ ਸੱਚ ਸਿੰਘਾਸਣ ਸੋਭਾ ਪਾਇਂਦਾ। ਕਿੱਥੇ? ਫੇਰ ਸਾਫ਼ ਸਾਫ਼ ਦੱਸਿਆ ਉਹਨਾਂ ਨੇ। ਆਦਿ ਜੁਗਾਦਿ ਜੁਗ ਚੌਕੜੀ ਦੇਵਨ ਹਾਰਾ ਦਾਨ, ਦਾਤਾ ਦਾਨੀ ਦਇਆ ਕਮਾਇਂਦਾ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਹਰ ਜਨ ਸਾਚੇ ਭੇਵ ਚੁਕਾਇਂਦਾ। ਦਇਆਵਾਨ ਸ੍ਰੀ ਭਗਵੰਤ ਭਗਤਾਂ ਏਕਾ ਬੂਝ ਬੁਝਾਈਆ, ਉਠੋ ਵੇਖੋ ਸਾਚੇ ਸੰਤ। ਸਾਹਿਬ ਸਤਿਗੁਰ ਪਰਦਾ ਲਾਹੀਆ, ਕਰ ਮਿਲਾਵਾ ਨਾਰ ਕੰਤ। ਸੁਹੰਜਣੀ ਸੇਜ ਸੋਭਾ ਪਾਈਆ, ਨਾਮ ਨਿਧਾਨਾ ਮਣੀਆਂ ਮੰਤ, ਮੰਤਰ ਇੱਕੋ ਇੱਕ ਦ੍ਰਿੜਾਈਆ। ਕੂੜੀ ਕਿਰਿਆ ਗੜ ਤੋੜ ਹਉਮੈ ਹੰਗਤ, ਹੰਗ ਬ੍ਰਹਮ ਰਿਆ ਸਮਝਾਈਆ। ਕੌਣ ਸਮਝਾ ਰਿਹਾ? ਕਾਹਦੇ ਨਾਲ? ਕਿਰਪਾ ਕਰਕੇ। ਜਦੋਂ ਕਿਰਪਾ ਹੁੰਦੀ ਹੈ ਤੇ ਮੰਗੀਏ ਕੀ? ਉਹੀ ਮੰਗੀਏ ਜੋ ਉਹਨੇ ਕਿਹਾ ਇਹ 'ਚ ਕਿ ਜਿਹਦੇ ਨਾਲ ਮੈਂ ਇਹ ਸਭ ਕੁਝ ਇੱਕ ਪੰਜ ਤੱਤ ਦੇ ਘਰ ਦੇ ਵਿੱਚ ਦਾਤ ਬਖਸ਼ਿਸ਼ ਕਰਦਾ, ਔਰ ਕਿਤੇ ਨਾ ਕਿਤੇ ਇਹਦੇ ਵਿੱਚ ਹੀ ਸਭ ਕੁਝ ਹੈ। ਉਠੋ ਵੇਖੋ ਸਾਚੇ ਸੰਤ, ਸਾਹਿਬ ਸਤਿਗੁਰ ਪਰਦਾ ਲਾਹੀਆ, ਘਰ ਮਿਲਾਵਾ ਨਾਰ ਕੰਤ, ਸੁਹੰਜਣੀ ਸੇਜ ਸੋਭਾ ਪਾਈਆ, ਨਾਮ ਨਿਧਾਨਾ ਮਣੀਆਂ ਮੰਤ, ਮੰਤਰ ਇੱਕੋ ਇੱਕ ਦ੍ਰਿੜਾਈਆ, ਕੂੜੀ ਕਿਰਿਆ ਗੜ ਤੋੜ ਹਉਮੈ ਹੰਗਤ, ਹੰਗ ਬ੍ਰਹਮ ਰਿਆ ਸਮਝਾਈਆ। ਦੇ ਵਡਿਆਈ ਦੇ ਵਡਿਆਈ ਜੀਵ ਜੰਤ, ਜਾਗਰਤ ਜੋਤ ਕਰੇ ਰਸ਼ਨਾਈਆ। ਫੇਰ ਲਿਖਤ ਤੇ ਕਹਿਣ ਲਈ ਤੁਹਾਡੇ ਅੰਦਰ ਹੀ ਰੁਸ਼ਨਾ ਦਿੰਨਾ ਫਿਰ ਕਿਰਪਾ ਕਰਕੇ। ਹੂੰ ਦੇ ਵਡਿਆਈ ਜੀ ਦੇ ਵਡਿਆਈ ਵਿੱਚ ਜੀਵ ਜੰਤ, ਜਾਗਰਤ ਜੋਤ ਕਰੇ ਰੁਸ਼ਨਾਈਆ, ਬੋਧ ਅਗਾਧਾ ਬਣ ਕੇ ਪੰਡਤ, ਨਿਰ ਅੱਖਰ ਕਰ ਪੜਾਈਆ। ਹੂੰ ਮੇਲ ਮਿਲਾਵੇ ਸਾਚੀ ਸੰਗਤ, ਹਰ ਭਗਤ ਧੁਰ ਦਾ ਜੋੜ ਜੜਾਈਆ। ਲੇਖਾ ਚੁੱਕੇ ਫੇਰ ਕੀ ਕਰਦੇ ਫਿਰ ਜਦੋਂ ਇਹ ਸਭ ਕੁਝ ਹੋ ਜਾਂਦਾ? ਲੇਖਾ ਚੁੱਕੇ ਜੇਰਜ ਅੰਡਜ, ਉਤਪਜ ਸੇਤਜ ਡੇਰਾ ਢਾਈਆ, ਹਰ ਭਗਤ ਦੂਜੇ ਦਰ ਨਾ ਜਾਏ ਮੰਗਤ। ਵਿਚਾਰੋ, ਦਾਤੇ ਕਿੰਨੇ ਸਾਡੇ ਤੇ ਮੰਗਣਾ ਕੀਤੋਂ? ਕਿ ਭੈਣ ਭਰਾ ਆਂਢ ਗੁਆਂਢ ਜੇ ਕਿਤੇ ਅੜੀ ਥੁੜੀ ਹੋ ਜੇ ਤੇ ਝੋਲੀ ਡਾਉਣੀ ਚਾਹੀਦੀ ਕਿ ਨਹੀਂ? ਨਹੀਂ ਨਾ। ਕੀ ਕਹਿਣਾ ਚਾਹੀਦਾ? ਪਰਮੇਸ਼ਰ ਜੇ ਜਨਮ ਦਿੱਤਾ ਵਾ ਤੇ ਲੋੜਾਂ ਵੀ ਪੂਰੀਆਂ ਕਰ। ਹਰ ਭਗਤ ਦੂਜੇ ਦਰ ਨਾ ਜਾਏ ਮੰਗਤ, ਦੇਵਨ ਹਾਰਾ ਇੱਕ ਰਘੁਰਾਈ ਆ। ਇਹ ਭਾਵੇਂ ਮਾਇਆ ਦੀ ਕੱਲੀ ਗੱਲ ਨਹੀਂ, ਇਹ ਗੱਲ ਜਿਹੜੇ ਘਟ ਘਟ ਤੇ ਜਾਂਦੇ ਆ, ਗੁਰਦੁਆਰੇ ਵੀ ਚੱਲ ਗਏ, ਮੰਦਿਰ ਵੀ ਚੱਲ ਗਏ, ਮਸੀਤੇ ਵੀ ਚੱਲ ਗਏ ਤੇ ਗਿਰਜੇ ਵੀ ਚੱਲ ਗਏ, ਤੇ ਮੰਗਣ ਵਾਲੀ ਵਸਤ ਇੱਕ ਤੋਂ ਮੰਗੋ, ਭਾਵੇਂ ਗਿਰਜੇ ਵਾਲੇ ਹੋ ਤਾਂ ਗੋਡ ਤੋਂ ਮੰਗੋ, ਕਿਉਂਕਿ ਗੋਡ ਦੀ ਵੀ ਪਰਿਭਾਸ਼ਾ ਬਾਈਬਲ ਦੇ ਵਿੱਚ ਨੂਰੀ ਦਿੱਤੀ ਆ। ਜੇ ਮਸੀਤ 'ਚ ਜਾਣਾ ਵਾ ਤੇ ਅੱਲਾ ਦੀ ਵੀ ਵਿਆਖਿਆ ਜਿਹੜੀ ਕੀਤੀ ਆ ਉਹ ਪ੍ਰਕਾਸ਼ ਦਿੱਤੀ ਆ ਕਿ ਅੱਲਾ ਕੀ ਆ, ਉਹ ਨੂਰੀ ਆ, ਪ੍ਰਕਾਸ਼ ਆ। ਤੇ ਜੇ ਗੁਰਦੁਆਰਾ ਸਾਹਿਬ ਜਾਣਾ ਵਾ ਤੇ ਉੱਥੇ ਵੀ ਵਿਆਖਿਆ ਕੀ ਦਿੱਤੀ ਆ? ਅਕਾਲ ਪੁਰਖ ਜੋਤ ਸਰੂਪ ਆ, ਬੇਅੰਤ ਆ, ਅਜੂਨੀ ਆ। ਫੇਰ ਤੇ ਮੰਗਣ ਕਿੱਥੇ ਜਾਣਾ? ਨਿਰੰਕਾਰ ਹੀ ਕਹਿ ਰਹੇ ਆ, ਉਹਨਾਂ ਦੀ ਲਿਖਤ ਆ, ਵਿਚਾਰੋ। ਹਰ ਭਗਤ ਦੂਜੇ ਦਰ ਨਾ ਜਾਏ ਮੰਗਣ ਮੰਗਤ, ਦੇਵਨ ਹਾਰਾ ਇੱਕ ਰਘੁਰਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ, ਹਰ ਜਨ ਸਾਚੇ ਰਿਆ ਜਗਾਈਆ। ਅੱਜ ਵੀ ਜਗਾ ਰਿਹਾ, ਉਦੋਂ ਵੀ ਜਗਾ ਰਿਹਾ ਸੀ ਔਰ ਆਜ ਜਗਾ ਜਗਾਉਂਦਾ ਰਹਿੰਦਾ। ਇਹ ਕਿਤੇ ਨਾ ਕਿਤੇ ਸਾਡੇ ਅਸੀਂ ਲੋਕ ਵੀ ਇਹਨਾਂ 'ਚ ਹੀ ਆਉਂਦੇ ਆ ਕਿ ਸਾਨੂੰ ਐ ਸ਼ਾਇਦ ਲੱਗਦਾ ਕਿ ਹੁਣ ਹਰ ਭਗਤ ਭਗਤ ਬਣਾਏ ਪਰਮੇਸ਼ਰ ਨੇ ਆ ਕੇ ਤੇ ਬਸ ਇਹੋ ਹੀ ਨਾ, ਇਹ ਕੰਮ ਆਜ ਜਗਾ ਚੱਲਦਾ ਨਿਰੰਕਾਰ ਦਾ, ਇਹ ਵੀ ਲਿਖਤਾਂ ਨੇ, ਇਹ ਕੰਮ ਮੇਰਾ ਬੰਦ ਨਹੀਂ ਹੁੰਦਾ ਜਿਹੜੇ ਭਗਤ ਬਣਾਉਣ ਵਾਲੀ ਗੱਲ ਆ। ਸਨਮੁਖ ਸਾਖਿਆਤ ਹੋ ਕੇ ਪਹਿਲੀ ਵਾਰ ਬਣਾਇਆ ਪਰ ਉਹਨੇ ਨਿਰੰਕਾਰ ਨੇ, ਕਿਉਂਕਿ ਭਵਿੱਖਬਾਣੀਆਂ ਸੀਗੀਆਂ।
ਸਾਹਿਬ ਸਤਿਗੁਰ ਪੁਰਖ ਅਕਾਲ, ਅਕਲ ਕਲ ਵੱਡੀ ਵਡਿਆਈ ਆ, ਆਦਿ ਜੁਗਾਦਿ ਦੀਨ ਦਿਆਲ, ਜੁਗ ਚੌਕੜੀ ਬੇਪਰਵਾਹੀ ਆ, ਭਗਤ ਸੁਹੇਲੇ ਉਠਾਏ ਲਾਲ, ਬਾਲੇ ਆਪਣੀ ਗੋਦ ਬਹਾਈ ਆ, ਸਾਚਾ ਮਾਰਗ ਦਏ ਵਖਾਲ, ਰਹਿਬਰ ਬਣ ਕੇ ਪੜਦਾ ਲਾਹੀਆ, ਸਾਚਾ ਮੰਤਰ ਦਏ ਸਖਾਲ, ਧੁਰ ਦੀ ਕਰੇ ਸੱਚ ਪੜਾਈ ਆ। ਹੁਣ ਨਿਰਗੁਣ ਹੋ ਕੇ, ਨਿਰਗੁਣ ਹੋ ਕੇ ਬਣੇ ਦਲਾਲ, ਸਰਗੁਣ ਮੇਲਾ ਸਹਿਜ ਸੁਭਾਈਆ, ਭਾਗ ਲਗਾ ਕੇ ਕਾਇਆ ਮਾਟੀ ਖਾਲ, ਨਿਰਗੁਣ ਜੋਤ ਕਰੇ ਰੁਸ਼ਨਾਈਆ। ਕਿੱਥੇ? ਤੁਹਾਡੇ ਪੰਜ ਤੱਤ ਕਾਇਆ ਮੰਦਰ ਦੇ ਵਿੱਚ ਪਰਮੇਸ਼ਰ ਆਪਣੇ ਨੂਰ ਦਾ ਪ੍ਰਕਾਸ਼ ਕਰ ਦਿੰਦੇ, ਤੁਹਾਡੀ ਆਤਮ ਨੂੰ ਪਰਮਾਤਮ ਆਪਣੇ ਪ੍ਰਕਾਸ਼ ਦੇ ਨਾਲ ਦਰਸ਼ਨ ਦੇ ਕੇ ਮੇਲਦੇ ਆ। ਹੂੰ ਕਿੱਥੇ? ਕਾਇਆ ਦੇ ਵਿੱਚ। ਫਿਰ ਕਾਇਆ ਲੇਖੇ ਲੱਗ ਜਾਂਦੀ ਆ। ਭਾਗ ਲਗਾ ਕੇ ਕਾਇਆ ਮਾਟੀ ਖਾਲ, ਨਿਰਗੁਣ ਜੋਤ ਕਰੇ ਰੁਸ਼ਨਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਹਰ ਜਨ ਦੇਵੇ ਮਾਨ ਵਡਿਆਈਆ। ਸਾਹਿਬ ਸਤਿਗੁਰ ਪੁਰਖ ਅਥਾਹ, ਹਰ ਕਰਤਾ ਆਪ ਅਖਵਾਇਂਦਾ, ਗੁਰਮੁਖ ਸੱਜਣ ਲਹੇ ਜਗਾ, ਨੇਤਰ ਲੋਚਨ ਅੱਖ ਖੁਲਾਇਂਦਾ, ਸਾਚਾ ਮੇਲਾ ਲਏ ਮਿਲਾ, ਵਿਛੋੜਾ ਪੰਧ ਮੁਕਾਇਂਦਾ, ਅੰਤਰ ਆਤਮ ਸਾਂਤਕ ਸਤ ਦਏ ਕਰਾ, ਅਗਨੀ ਤਤ ਬੁਝਾਇਂਦਾ। ਅਗਨੀ ਕਾਹਦੀ ਹੁੰਦੀ ਆ? ਤ੍ਰੈਗੁਣ ਮਾਇਆ ਦੀ, ਪੰਜਾਂ ਵਿਕਾਰਾਂ ਦੀ। ਤੇ ਇਹ ਕੌਣ ਬੁਝਾ ਦਿੰਦਾ? ਉਹ ਨਿਰੰਕਾਰ। ਫਿਰ ਜਦੋਂ ਦਰਸ਼ ਦੇ ਦਿੰਦਾ, ਫਿਰ ਉਹ ਤੁਹਾਨੂੰ ਸੀਤ ਕਰ ਦਿੰਦਾ, ਸੀਤਲ ਕਰ ਦਿੰਦਾ, ਸੱਤ ਚ ਲੈ ਆਉਂਦਾ ਪਰਮੇਸ਼ਰ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਦੇਵਨ ਹਾਰਾ, ਸਾਚਾ ਵਰ ਬ੍ਰਹਮ ਮਤ ਇੱਕ ਦ੍ਰਿੜਾਇਂਦਾ, ਜਨ ਭਗਤਾਂ ਦੇਵੇ, ਜਨ ਭਗਤਾਂ ਦੇਵੇ ਬ੍ਰਹਮ ਮਤ, ਪਾਰ ਬ੍ਰਹਮ ਵੱਡੀ ਵਡਿਆਈ ਆ, ਨਿਜ ਨੇਤਰ ਖੋਲ ਕੇ ਅੱਖ। ਜਿਹੜੇ ਕਹਿੰਦੇ ਆ ਕਿ ਅਜੇ ਖੁੱਲਣਾ, ਹਰ ਸੰਗਤ ਜੀਓ, ਜਿਨ੍ਹਾਂ ਨੇ ਸਨਮੁਖ ਸਾਖਿਆਤ ਦਰਸ਼ ਕੀਤੇ ਸੀ ਉਹਨਾਂ ਦਾ ਖੁੱਲਿਆ ਖੁੱਲਿਆ ਤੇ ਪਰਖ ਹੁੰਦੀ ਪਰਮੇਸ਼ਰ ਦੀ। ਬਿਨਾਂ ਖੁੱਲਿਆ ਕੋਈ ਪਰਮੇਸ਼ਰ ਜਾਣ ਕੇ ਨਮਸਕਾਰਾ ਨਹੀਂ ਕਰਦਾ। ਤੇ ਪਰਮੇਸ਼ਰ ਕਹਿੰਦੇ ਹੁਣ ਵੀ ਜਨ ਭਗਤਾਂ ਦੇਵੇ ਬ੍ਰਹਮ ਮਤ, ਪਾਰ ਬ੍ਰਹਮ ਵੱਡੀ ਵਡਿਆਈ ਆ, ਨਿਜ ਨੇਤਰ ਖੋਲ ਕੇ ਅੱਖ, ਆਖਰ ਆਪਣਾ ਘਰ ਦਏ ਸਮਝਾਈ ਆ। ਪ੍ਰੇਮ ਪਿਆਰ ਪ੍ਰੀਤੀ ਅੰਦਰ ਸੱਦ, ਸਦਾ ਦੇਵੇ ਚਾਈ ਚਾਈਆਂ, ਹਰ ਜਨ ਹਰ ਭਗਤ ਜਗਤ ਦਵਾਰ ਲੰਘ ਕੇ ਵੇਖੋ ਅੱਗੇ ਮਿਲੇ ਪੁਰਖ ਸਮਰੱਥ।
ਦੇਖੀਏ ਤੇ ਸਹੀ ਲੰਘ ਕੇ। ਹਰ ਜਨ ਹਰ ਭਗਤ ਜਗਤ ਦਵਾਰ ਲੰਘ ਕੇ ਵੇਖੋ ਅੱਗੇ ਮਿਲੇ ਪੁਰਖ ਸਮਰੱਥ, ਗਹਿਰ ਗੰਭੀਰ ਸੱਚ ਸਰੀਰ ਡੇਰਾ ਲਾਈਆ। ਜਿਹੜੇ ਕਹਿੰਦੇ ਸਰੀਰ ਨਹੀਂ, ਉਹ ਕਹਿੰਦਾ ਕਿੱਥੇ? ਸਾਖਿਆਤ ਵੀ ਸੀਗਾ ਔਰ ਸਾਡੇ ਕਾਇਆ ਮੰਦਰਾਂ ਦੇ ਵਿੱਚ ਵੀ ਇਦਾਂ ਹੀ। ਲਿਖਤ ਥੋੜੀ ਜਿਹੀ ਅੱਗੇ ਆ, ਮੈਂ ਇੱਥੇ ਖਿਮਾ ਚਾਹੂੰਗਾ ਤੁਹਾਡੇ ਤੋਂ। ਪਰਮੇਸ਼ਰ ਬਚਨ ਬਿਲਾਸ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਕੋਟਨ ਕੋਟ ਗਲਤੀਆਂ ਤਰੁੱਟੀਆਂ ਹੁੰਦੀਆਂ ਨੇ, ਆਪ ਜੀ ਖਿਮਾ ਕਰੋ। ਹਰ ਸੰਗਤ ਜੀਓ, ਆਪ ਜੀ ਪਰਮੇਸ਼ਰ ਕੋਲੋਂ ਖਿਮਾ ਕਰਨਾ। ਸ਼ਬਦੀ ਜੈਕਾਰੇ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।